Tarn Taran ਦੀ ਸਰਹੱਦ ਨਾਲ ਲੱਗਦੇ ਪਿੰਡ ਨੌਸ਼ਹਿਰਾ ਢਾਲਾ ਵਿੱਚ 65 ਸਾਲਾ ਕਿਸਾਨ ਕੁਲਵੰਤ ਸਿੰਘ ਨੇ ਜ਼ਹਿਰ ਖਾ ਕੇ ਆਪਣੀ ਜੀਵਨ ਕਹਾਣੀ ਖਤਮ ਕਰ ਲਈ। ਕੁਲਵੰਤ ਦੇ ਪਰਿਵਾਰ ਮੁਤਾਬਿਕ ਉਹਨਾਂ ਸਿਰ ਆੜ੍ਹਤੀਆਂ ਅਤੇ ਸੁਸਾਇਟੀਆਂ ਦਾ 7 ਲੱਖ ਦੇ ਕਰੀਬ ਕਰਜ਼ਾ ਸੀ ਤੇ ਜ਼ਮੀਨ ਸਿਰਫ 3 ਏਕੜ ਸੀ, ਜਿਸ ਵਿੱਚੋਂ ਇੱਕ ਕਿੱਲਾ ਕੁਲਵੰਤ ਸਿੰਘ ਕਰਜ਼ੇ ਦੀ ਬਲੀ ਚਾੜ੍ਹ ਚੁੱਕਿਆ ਸੀ। ਮਹਿੰਗਾਈ ਦੀ ਮਾਰ ਤੇ ਦਿਨੋ-ਦਿਨ ਵਧ ਰਹੇ ਕਰਜ਼ੇ ਨੇ ਕੁਲਵੰਤ ਸਿੰਘ ਹੱਥ ਜ਼ਹਿਰ ਵਾਲੀ ਸ਼ੀਸ਼ੀ ਫੜਾ ਦਿੱਤੀ।
7-8 ਲੱਖ ਰੁਪਈਆ ਕਰਜ਼ਾ ਸੀ ਤੇ ਪਰੇਸ਼ਾਨ ਬੜਾ ਰਹਿੰਦਾ ਸੀ ਤੇ ਇੱਥੋਂ ਘਰੋਂ ਪਾਣੀ ਲਾਉਣ ਗਿਆ ਤੇ ਉੱਥੇ ਜਾ ਕੇ ਖਾ ਲਈ ਆ। ਸਾਨੂੰ ਬਾਅਦ ਚ ਪਤਾ ਲੱਗਾ, ਕੋਈ ਮਤਲਬ ਵੀ ਘੰਟਾ ਡੂਢ ਘੰਟਾ ਬਾਅਦ ਚ ਪਤਾ ਲੱਗਾ ਤੇ ਫਿਰ ਅਸੀਂ ਗਏ ਆ ਤੇ ਉਹਨੂੰ ਲੈ ਆਂਦਾ ਘਰ ਤੇ ਘਰੋਂ ਫਿਰ ਉੱਥੇ ਲੈ ਗਿਆ ਆਪਣੇ ਝਬਾਲ ਗੁਪਤੇ ਦੇ, ਤੇ ਗੁਪਤੇ ਦੇ ਫਿਰ ਉੱਥੇ ਪੂਰਾ ਹੋ ਗਿਆ।
ਮਾਮਲੇ ਦੀ ਜਾਂਚ ਕਰ ਰਹੀ ਥਾਣਾ ਸਰਾਏ ਅਮਾਨਤ ਖਾਂ ਦੀ ਪੁਲਿਸ ਨੇ ਕੁਲਵੰਤ ਸਿੰਘ ਦੀ ਮ੍ਰਿਤਕ ਦੇਹ ਕਬਜ਼ੇ ਵਿੱਚ ਲੈ ਲਈ ਹੈ।
ਕੱਲ੍ਹ ਦੁਪਹਿਰੇ 4:30 ਵਜੇ ਇੱਥੇ ਇਨਫੋਰਮੇਸ਼ਨ ਆਈ ਸੀਗੀ ਗੁਪਤਾ ਹਸਪਤਾਲ ਝਬਾਲ ਤੋਂ ਤੇ ਕੁਲਵੰਤ ਸਿੰਘ ਪੁੱਤਰ ਅਛਰ ਸਿੰਘ ਨੌਸ਼ਹਿਰੇ ਢਾਲੇ ਦਾ ਜਿਹੜਾ, ਜਿਹਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਸੀ, ਉਹਦੀ ਮੌਤ ਹੋ ਗਈ ਹੈ। ਇਹ ਉਹਨਾਂ ਦੇ ਕਹਿਣ ਮੁਤਾਬਕ, ਬਾਕੀ ਸਾਰੀ ਵੈਰੀਫਾਈ ਕਰਕੇ ਫਿਰ ਦੱਸਾਂਗੇ ਵੀ ਉਹ ਕਰਜ਼ਾ ਕਿੰਨਾ ਸੀ, ਕੀ ਸੀ।
ਪੁੱਤਾਂ ਵਾਂਗ ਉਪਜਾਊ ਕੀਤੀਆਂ ਜ਼ਮੀਨਾਂ ਵੇਚ ਕੇ ਵੀ ਕਿਸਾਨਾਂ ਦੇ ਕਰਜ਼ੇ ਨਹੀਂ ਉਤਰਦੇ ਤੇ ਆਖਿਰਕਾਰ ਮੌਤ ਹੀ ਉਹਨਾਂ ਨੂੰ ਆਖਰੀ ਰਾਹ ਲੱਗਦੀ ਹੈ। ਅਜਿਹੇ ਹਾਲਾਤ ਸਾਫ਼ ਕਰਦੇ ਨੇ ਕਿ ਕਿਸਾਨਾਂ ਦੀਆਂ ਫਸਲਾਂ ਦੇ ਭਾਅ ਅਤੇ ਆੜ੍ਹਤੀਏ ਤੋਂ ਲਏ ਬੀਜਾਂ ਤੇ ਸਪਰੇਹਾਂ ਦੇ ਭਾਅ 'ਚ ਕਿੰਨਾ ਪਾੜਾ ਹੋਵੇਗਾ, ਜੋ ਅੰਨਦਾਤਾ ਨੂੰ ਮੌਤ ਦੇ ਆਖਰੀ ਰਾਹ ਤੇ ਤੋਰ ਦਿੰਦਾ ਹੈ।